ਤਨ ਦੇ ਉੱਤੇ ਜਿਹੜੇ ਕੱਪੜੇ ਪਾਏ ਨਾ, ਕੱਪੜੇ ਨੇ ਲੀਰਾਂ ਲੱਥੇ ਕੱਪੜੇ ਨੇ, ਵਿੱਚ ਟਾਕੀਆਂ ਲੱਗੀਆਂ ਹੋਈਆਂ ਨੇ ਤਨ ਦੇ ਉੱਤੇ। ਆਇਆ, ਪੈਰਾਂ ਦੇ ਵਿੱਚ ਸੋਹਣਾ ਜੋੜਾ ਨਹੀਂ, ਨਮਸਕਾਰ ਕਰਨ ਦੇ ਲਈ ਹੱਥ ਦੇ ਵਿੱਚ ਟਕਾ ਨਹੀਂ। ਜਦੋਂ ਆਇਆ ਸਤਿਗੁਰਾਂ ਦੇ ਦਰ ਤੇ ਨਮਸਕਾਰ ਕੀਤੀ, ਉੱਥੇ ਕਈ ਮੇਰੇ ਵਰਗੇ ਬੈਠੇ ਸਨ, ਉਹਨਾਂ ਫੜਿਆ ਤੇ ਫੜ ਕੇ ਪਿਛਾਂਹ ਨੂੰ ਖਿੱਚਣ ਲੱਗੇ ਵੀ ਤੈਨੂੰ ਪਤਾ ਨਹੀਂ ਤੂੰ ਸੋਹਣੇ ਕੱਪੜੇ ਪਾ ਕੇ ਆ, ਚੰਗੇ ਕੱਪੜੇ ਪਾ ਕੇ ਆ, ਆ ਗੁਰੂ ਨੂੰ ਮਿਲਣ ਦਾ ਤਰੀਕਾ ਇਹ ਢੰਗ ਹੈ। ਬੜਿਆਂ ਨੇ ਖਿੱਚਿਆ ਹੋਵੇਗਾ ਮੇਰੇ ਵਰਗਿਆਂ, ਪਰ ਮੇਰੇ ਸਤਿਗੁਰਾਂ ਨੇ ਆਵਾਜ਼ ਮਾਰੀ, ਕਹਿਣ ਲੱਗੇ ਆਉਣ ਦੋ। ਜਦੋਂ ਆਇਆ ਨਾ, ਨਮਸਕਾਰ ਕੀਤੀ, ਪੁੱਛਣ ਲੱਗੇ ਵੀ ਕਿੱਥੋਂ ਆਇਆ ਭਲਿਆ? ਕਹਿਣ ਲੱਗਾ ਵੀ ਮੈਂ ਕਟੋਚ ਤੋਂ ਆਇਆ। ਕੀ ਕਰਨਾ ਹੈ, ਨਾਮ ਕੀ ਹੈ? ਕਹਿਣ ਲੱਗਾ ਸੱਚੇ ਪਾਤਸ਼ਾਹ, ਘਰਦਿਆਂ ਨੇ ਨਾਮ ਤੇ ਮੇਰਾ ਰੱਖਿਆ ਸੀ ਹੰਸ ਰਾਮ, ਪਰ ਅੱਜ ਤੱਕ ਮੇਰੇ ਮਾਤਾ ਪਿਤਾ ਤੋਂ ਬਿਨਾਂ ਅੱਜ ਤੱਕ ਕਿਸੇ ਨੇ ਮੈਨੂੰ ਹੰਸ ਰਾਮ ਕਹਿ ਕੇ ਆਵਾਜ਼ ਨਹੀਂ ਮਾਰੀ। ਕੋਈ ਆਵਾਜ਼ਾਂ ਮਾਰਦਾ ਤੇ ਕੋਈ ਪਾਗਲ ਕਹਿ ਕੇ ਆਵਾਜ਼ਾਂ ਮਾਰਦਾ, ਕੋਈ ਆਖਦਾ, ਕੋਈ ਹੰਸੂ ਕਹਿ ਕੇ ਆਵਾਜ਼ਾਂ ਮਾਰਦਾ। ਬਸ ਵੱਖੋ ਵੱਖਰੇ ਨਾਵਾਂ ਦੇ ਨਾਲ ਮੈਨੂੰ ਸੱਦਦੇ ਨੇ, ਪਰ ਅੱਜ ਤੱਕ ਕਿਸੇ ਨੇ ਨਾਮ ਨਹੀਂ ਲਿਆ। ਤੇ ਮੇਰੇ ਸਤਿਗੁਰੂ ਕਹਿਣ ਲੱਗੇ ਹੰਸ ਰਾਮ ਜੀ ਦੱਸੋ ਕੀ ਕਰਦੇ ਹੋ ਤੁਸੀਂ, ਤੁਹਾਡਾ ਕਿੱਤਾ ਕੀ ਹੈ? ਉਹ ਕਹਿਣ ਲੱਗੇ ਸੱਚੇ ਪਾਤਸ਼ਾਹ ਕਰਨਾ ਕੀ ਹੈ, ਮੈਂ ਇੱਕ ਨਿੱਕਾ ਜਿਹਾ ਕਵੀ ਹਾਂ, ਮੈਨੂੰ ਪਤਾ ਲੱਗਾ ਸੀ ਤੁਹਾਡੇ ਘਰ ਦੇ ਵਿੱਚ ਸਤਿਕਾਰ ਮਿਲਦਾ ਹੈ, ਕਵੀਆਂ ਨੂੰ ਬੜਾ ਉੱਚਾ ਦਰਜਾ ਹੈ, ਤੇ ਮੈਂ ਆਪਣੀ ਕੋਈ ਕਵਿਤਾ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਵਾਂ। ਤੇ ਮੇਰੇ ਸਤਿਗੁਰਾਂ ਨੇ ਕਿਹਾ ਕੋਈ ਗੱਲ ਨਹੀਂ, ਬਹਿ ਜਾਓ। ਆਪਣੇ ਸਿੱਖ ਨੂੰ ਆਵਾਜ਼ ਮਾਰਦੇ ਨੇ, ਇਦਾਂ ਕਰੋ ਇਹਨਾਂ ਨੂੰ ਪਹਿਲਾਂ ਨਾਲ ਲੈ ਕੇ ਜਾਓ, ਸੋਹਣੇ ਬਸਤਰ ਜਾ ਕੇ ਪਹਿਨਾ ਕੇ ਲਿਆਓ, ਸਿਰ ਤੇ ਸੋਹਣੀ ਦਸਤਾਰ ਸਜਾ ਕੇ ਲਿਆਓ। ਔਰ ਜਦੋਂ ਸਿੱਖ ਜਾਂਦਾ ਹੈ, ਹੰਸ ਰਾਮ ਦੀ ਬਾਂਹ ਪਕੜਦਾ ਹੈ, ਉਹਨੂੰ ਇਸ਼ਾਰਾ ਕਰਦਾ ਬਾਹਰ ਆ। ਮਨ ਦੇ ਵਿੱਚ ਖਿਆਲ ਆਇਆ ਵੀ ਇਹ ਵੀ ਇਸ ਜਗ੍ਹਾ ਐਵੇਂ ਲੱਗਦਾ ਪਿਆ ਜਿਵੇਂ ਦੂਸਰੇ ਥਾਵਾਂ ਦੇ ਉੱਤੋਂ ਮੈਨੂੰ ਬਾਹਰ ਕੱਢਿਆ ਜਾਂਦਾ ਸੀ, ਸ਼ਾਇਦ ਇੱਥੋਂ ਵੀ ਬਾਹਰ ਕੱਢਿਆ ਜਾ ਰਿਹਾ। ਪਰ ਹੋਇਆ ਕਿ ਜਦੋਂ ਦਰਬਾਰ ਤੋਂ ਬਾਹਰ ਗਏ, ਅੱਗੇ ਇੱਕ ਸਿੱਖ ਆਪਣੇ ਹੱਥ ਦੇ ਵਿੱਚ ਪੁਸ਼ਾਕ ਲੈ ਕੇ ਖਲੋਤਾ ਹੋਇਆ ਸੋਹਣੀ, ਤੇ ਉਹਦੇ ਉੱਤੇ ਦਸਤਾਰ ਪਈ ਹੈ। ਤੇ ਦੂਜਾ ਸਿੱਖ ਆਖਦਾ ਪਿਆ ਕਵੀ ਜੀ ਇਦਾਂ ਕਰੋ, ਪਹਿਲਾਂ ਆਪਣੇ ਤਨ ਦੇ ਜਿਹੜੇ ਬਸਤਰ ਨੇ ਬਸਤਰਾਂ ਨੂੰ ਚੇਂਜ ਕਰੋ, ਆਹ ਸੋਹਣੀ ਪੁਸ਼ਾਕ ਤੁਸੀਂ ਪਾਓ, ਸਿਰ ਤੇ ਸੋਹਣੀ ਦਸਤਾਰ ਬੰਨੋ। ਮੇਰੇ ਸਤਿਗੁਰਾਂ ਦਾ ਹੁਕਮ ਹੈ ਜਿਸ ਤਰ੍ਹਾਂ ਕਵੀ ਚੰਦਨ ਵਰਗੇ, ਕਵੀ ਨੰਦ ਲਾਲ ਵਰਗੇ ਦਰਬਾਰ ਦੇ ਵਿੱਚ ਸ਼ੋਭਦੇ ਪਏ ਨੇ, ਇਸੇ ਤਰ੍ਹਾਂ ਤੁਸੀਂ ਪਹਿਲਾਂ ਸ਼ੋਭਾ ਪਾਉਂਦੇ ਹੋ ਆਵੋ, ਸੋਹਣੇ ਬਸਤਰ ਪਹਿਨ ਕੇ ਆਵੋ, ਉਸ ਤੋਂ ਬਾਅਦ ਤੁਹਾਨੂੰ ਸਤਿਗੁਰਾਂ ਨੇ ਸੱਦਿਆ। ਅੱਖਾਂ ਦੇ ਵਿੱਚੋਂ ਪਾਣੀ ਆ ਗਿਆ।
ਤਿਆਰ ਹੋ ਕੇ ਆਇਆ ਨਾ ਸਤਿਗੁਰਾਂ ਦੇ ਅੱਗੇ, ਤੇ ਸਤਿਗੁਰੂ ਕਹਿਣ ਲੱਗੇ ਵੀ ਹੁਣ ਸੁਣਾਓ, ਕੀ ਸੁਣਾਓਗੇ? ਇੱਕ ਕਵਿਤਾ ਸੁਣਾਈ, ਦੋ ਸੁਣਾਈ, ਘੱਟੋ ਘੱਟ ਇਤਿਹਾਸ ਕਹਿੰਦਾ ਵੀ ਤਕਰੀਬਨ ਤੇ ਤਕਰੀਬਨ ਡੇਢ ਘੰਟਾ ਉਹ ਆਪਣੀਆਂ ਕਵਿਤਾਵਾਂ ਟੁਕਾਂ ਸੁਣਾਉਂਦਾ ਰਿਹਾ, ਡੇਢ ਘੰਟਾ। ਤੇ ਆਵਾਜ਼ ਮਾਰੀ ਮੇਰੇ ਸੱਚੇ ਪਾਤਸ਼ਾਹ ਜੀ ਨੇ, ਕੋਲ ਖਲੋਤਾ ਸੀ ਸਿੰਘ, ਕਹਿਣ ਲੱਗੇ ਇਦਾਂ ਕਰੋ, ਖਜ਼ਾਨੇ ਦੇ ਵਿੱਚ ਕਿੰਨਾ ਕੁਝ ਪਿਆ? ਕਹਿਣ ਲੱਗੇ ਸੱਚੇ ਪਾਤਸ਼ਾਹ ਇੰਨੀਆਂ ਮੋਹਰਾਂ ਪਈਆਂ ਨੇ। ਕਹਿਣ ਲੱਗੇ ਲਿਆਓ। ਉਸ ਸਮੇਂ ਇਤਿਹਾਸ ਜ਼ਿਕਰ ਕਰਦਾ ਵੀ ਅਠਾਰਾਂ ਹਜ਼ਾਰ ਰਜਤ ਪੰਨ ਜਿਹੜੀਆਂ ਮੋਹਰਾਂ ਪਈਆਂ ਸਨ। ਸਾਰੇ ਖਜ਼ਾਨੇ ਦੀਆਂ ਮੋਹਰਾਂ ਕੱਢੀਆਂ। ਉਹ ਪ੍ਰਸਾਦੀ ਹਾਥੀ ਜਿਹੜਾ ਉਸ ਸਮੇਂ ਕਿਸੇ ਬਾਦਸ਼ਾਹ ਦੇ ਕੋਲ ਵੀ ਨਹੀਂ ਸੀ, ਤੇ ਉਹ ਪ੍ਰਸਾਦੀ ਹਾਥੀ ਮੇਰੇ ਸਤਿਗੁਰੂ ਪਾਤਸ਼ਾਹ ਜੀ ਨੇ ਸਤਿਕਾਰ ਦੇ ਤੌਰ ਤੇ ਕਵੀ ਹੰਸਰਾਮ ਨੂੰ ਦਿੱਤਾ ਸੀ, ਸਤਿਕਾਰ ਦੇ ਤੌਰ ਤੇ। ਤੇ ਨਾਲ ਕੁਝ ਸਿੱਖ ਦਿੱਤੇ, ਕਹਿਣ ਲੱਗੇ ਵੀ ਇਦਾਂ ਕਰੋ, ਇਹਨਾਂ ਦੇ ਨਾਲ ਜਾਓ ਤੇ ਇਹਨਾਂ ਨੂੰ ਇਹਨਾਂ ਦੀ ਰਿਆਸਤ ਦੇ ਵਿੱਚ ਛੱਡ ਕੇ ਆਓ। ਉਹੀ ਜਦੋਂ ਕਵੀ ਹੰਸਰਾਮ ਆਪਣੀ ਰਿਆਸਤ ਤੋਂ ਪਹਿਲਾਂ ਰਿਆਸਤ ਤੋਂ ਲੰਘਦਾ ਪਿਆ ਨਾ, ਉੱਥੇ ਰਾਜਾ ਸ਼ਿਕਾਰ ਪਿਆ ਖੇਡਦਾ। ਜਦੋਂ ਰਾਜਾ ਸ਼ਿਕਾਰ ਖੇਡਦਾ, ਉਹਨੇ ਵੇਖਿਆ ਵੀ ਕੋਈ ਹਾਥੀ ਦੇ ਉੱਤੇ ਸਵਾਰ ਹੈ, ਨਾਲ ਪੰਜ ਸੱਤ ਘੋੜਿਆਂ ਦੇ ਉੱਤੇ ਕੋਈ ਸਿਪਾਹੀ ਸਵਾਰ ਨੇ, ਖਜ਼ਾਨਾ ਲੱਦਿਆ ਹੋਇਆ, ਹਾਥੀ ਵੀ ਅਨੋਖਾ ਹਾਥੀ ਹੈ, ਅੱਜ ਤੱਕ ਕਦੇ ਇਹ ਹਾਥੀ ਨਹੀਂ ਵੇਖਿਆ। ਤੇ ਦੌੜਿਆ ਆਇਆ, ਆ ਕੇ ਚਰਨਾਂ ਦੇ ਵਿੱਚ ਨਮਸਕਾਰ ਕੀਤੀ, ਸਿਰ ਝੁਕਾ ਕੇ ਕਹਿਣ ਲੱਗਾ ਵੀ ਤੁਸੀਂ ਕਿਸੇ ਰਿਆਸਤ ਦੇ ਰਾਜੇ ਲੱਗਦੇ ਹੋ। ਤਾਂ ਕਵੀ ਹੰਸਰਾਮ ਦੀ ਅੱਖਾਂ ਚੋਂ ਪਾਣੀ ਆ ਗਿਆ, ਅੱਖਾਂ ਭਰੀਆਂ ਹੋਈਆਂ ਨੇ, ਗਲੇ ਦੇ ਵਿੱਚੋਂ ਬੋਲ ਨਹੀਂ ਨਿਕਲਦੇ ਪਏ। ਕਹਿਣ ਲੱਗਾ ਵੀ ਮੈਂ ਕਿਸੇ ਰਿਆਸਤ ਦਾ ਰਾਜਾ ਨਹੀਂ, ਮੈਂ ਤੇ ਗੁਰੂ ਨਾਨਕ ਦੇ ਘਰ ਦਾ ਇੱਕ ਗਰੀਬੜਾ ਜਿਹਾ, ਇੱਕ ਨਿਤਾਣਾ ਜਿਹਾ, ਇੱਕ ਨਿੱਕਾ ਜਿਹਾ ਜਿਹੜਾ ਗੁਰੂ ਦਾ ਸਿੱਖ ਆ। ਤੇ ਉਸੇ ਦਿਨ ਤੋਂ ਉਹ ਰਾਜਾ ਕਹਿਣ ਲੱਗਾ ਵੀ ਜਿਹਦਾ ਸਿੱਖ ਇੰਨਾ ਅਮੀਰ ਹੋ ਸਕਦਾ ਤੇ ਗੁਰੂ ਕਿੰਨਾ ਕੁ ਅਮੀਰ ਹੋਵੇ।